ਗੁਰੂਆ, ਤੇਰੀ ਤੇ ਉਹ ਗੱਲ ਆ, ਘਰ ਦੀ ਰੋਟੀ ਕੁੱਤੇ ਨੂੰ ਪਚੀ ਨਹੀਂ।
ਉਹਨੇ ਫੇਰ ਤੇਰਾ ਪਾਣੀ ਵੱਢ ਲਿਆ ਵਾ।
ਕਿਹੜੀ ਕਿਹੜੀ ਕਰਤੂਤਾਂ, ਫੇਰ ਪਾਣੀ ਵੱਢ ਲਿਆ ਈ।
ਵੱਢਣਾ ਕੀ ਕਰ ਲੇਗਾ? ਔਖਾ ਹੋਈ ਜਾਨਾ ਐਵੇਂ ਈ।
ਦੱਸਾਂ ਕੀ ਕਰ ਲੇਗਾ?
ਔਖਾ ਨਾ ਹੋਵੇ ਨਾ।
ਹਾਂ। ਲੈ। ਕਿੱਥੇ ਚੱਲਿਆ?
ਜਾ ਇੱਥੋਂ, ਬੰਦਿਆਂ ਵਾਂਗੂ ਹੁੰਦਾ ਤਾਂ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਪਾਣੀ ਮੈਂ ਵੱਢਿਆ, ਸਭ ਕੁਝ ਮੈਂ ਕੀਤਾ ਤੇ ਹੁਸਨ ਨੂੰ ਪਤਾ ਕਿੱਦਾਂ ਲੱਗ ਗਿਆ? ਉਹ ਤੇ ਮੌਕੇ ਤੇ ਆਇਆ ਜਿਵੇਂ ਉਹਨੂੰ ਕਿਸੇ ਨੇ ਦੱਸਿਆ ਹੋਵੇ। ਉਹਦੇ ਬੰਦੇ ਨੂੰ ਫੋਨ ਲਾਵਾਂ, ਕੀ ਆਂਦਾ ਭਲਾ? ਜੋਬਨ, ਇਹੋ ਹੀ ਆ ਨੰਬਰ ਮੇਰੇ ਹਿਸਾਬ ਨਾਲ ਉਹਦਾ। ਚੁੱਕ ਲਾ ਸੋਹਣਾ।
ਹੈਲੋ, ਹਾਂ ਦੇਸ਼ਦੀਪ।
ਹਾਂ ਜੋਬਨ ਵੀਰ, ਕਿੱਥੇ ਜੋ?
ਮੈਂ ਤਾਂ ਘਰੇ ਸੀ, ਕੰਮ
ਉਹ ਹਾਂ ਜੀ, ਕੰਮ ਸੀ ਤੁਹਾਡੇ ਨਾਲ ਯਾਰ ਇੱਕ।
ਦੱਸੋ, ਦੱਸੋ।
ਯਾਰ ਭਲਾ ਮੈਂ ਨਾ ਏਦਾਂ ਜਿਹੜੇ ਮਤਲਬ ਉਦਣ ਲੜਾਈ ਹੋਈ ਸਾਡੀ ਪਾਣੀ ਤੋਂ।
ਹਾਂ ਜੀ, ਪਤਾ।
ਤੇ ਭਲਾ ਤੈਨੂੰ ਪਤਾ ਉਹਨੂੰ ਹੁਸਨ ਨੂੰ ਕਿਹਨੇ ਦੱਸਿਆ ਸੀ?
ਮੇਰੇ ਹਿਸਾਬ ਨਾਲ ਹੈਪੀ ਸੀ, ਹੈਪੀ ਹੁਸਨ ਦੇ ਲਾਗੇ ਰਹਿੰਦਾ, ਜਾਂ ਉਹਨੇ ਲੁੱਤੀ ਲਈ ਹੋਣੀ।
ਚੱਲ ਠੀਕ ਆ, ਮੈਂ ਕਿੱਥੇ ਆ ਇਸ ਟਾਈਮ ਹੁਸਨ?
ਹੁਸਨ?
ਹਾਂ ਹਾਂ।
ਪੈਲੀ ਚ ਹੋਣਾ।
ਚੱਲ ਠੀਕ ਆ।
ਓਕੇ।
Okay, okay. ਇਹਦਾ ਮਤਲਬ ਹੈਪੀ ਦੀ ਜੜ੍ਹਾਂ 'ਚ ਬੈਠਾ ਸਾਡੀਆਂ 'ਚ। ਚੱਲ ਵੇਹਨੇ ਆਂ ਕੀ ਬਣ ਸਕਦਾ ਹੁਣ। ਹੁਸਨ ਓਏ, ਓ ਹੁਸਨ।
ਹਾਂ, ਫੇਰ ਕੀ ਪਾਣੀ ਵੱਢਣ ਆਇਆ ਏਂ?
ਉਹ ਪਾਣੀ ਨਹੀਂ ਵੱਢਣ ਆਇਆ ਗੁਰੂਆ।
ਹਾਂ।
ਵਿਚਲੀ ਗੱਲ ਦਾ ਤਾਂ ਮੈਨੂੰ ਹੁਣ ਪਤਾ ਲੱਗਾ।
ਕਿਹੜੀ ਵਿਚਲੀ ਗੱਲ?
ਉਹ ਗੁਰੂਆ, ਆਪਾਂ ਨੂੰ ਲੜਾਉਣ ਵਾਲਾ ਪਤਾ ਕੌਣ ਈ?
ਕੌਣ ਆ?
ਹੈਪੀ।
ਨੱਕਾ ਤੇ ਤੂੰ ਵੱਢ ਕੇ ਗਿਆ ਏਂ।
ਗੁਰੂਆ, ਮੈਂ ਤੇ ਨੱਕਾ ਵੱਢ ਕੇ ਬੈਠਾ ਹਾਂ।
ਹਾਂ।
ਮੈਂ ਬੈਠਾ, ਤੂੰ ਕਹਿੰਦਾ ਧੁੱਪੇ ਧੁੱਪੇ ਬੈਠਾ ਐ ਤੂੰ।
ਹਾਂ।
ਮੈਂ ਕਿਹਾ ਕੋਈ ਗੱਲ ਨਹੀਂ, ਉਹ ਤੂੰ ਸ਼ਹਿਰ ਗਿਆ ਹਾਂ। ਮੈਂ ਉਹਨੂੰ ਸਾਰੀ ਕਹਾਣੀ ਦੱਸੀ ਵੀ ਸ਼ਹਿਰ ਗਿਆ ਤੇ ਮੈਂ ਤਾਂ ਬੈਠਾ। ਬਾਅਦ ਚੋਂ ਭਰਾ ਮੈਨੂੰ ਉਹ ਆਂਦਾ ਤੂੰ ਏਦਾਂ ਕਰ ਵੀ ਪਾਣੀ ਵੱਢ ਲਾ।
ਅੱਛਾ।
ਮੈਂ ਉਹਦੇ ਮਗਰ ਲੱਗ ਕੇ ਪਾਣੀ ਵੱਢ ਲਿਆ। ਤੇ ਗੁਰੂਆ ਬਾਅਦ ਚੋਂ ਉਹਨੇ ਫੇਰ ਮਤਲਬ ਮੈਂ ਅਗਲੇ ਦਿਨ ਫੇਰ ਤੂੰ ਚੱਲ ਗਿਆ। ਉਹਨੇ ਮੈਨੂੰ ਫੇਰ ਆ ਗਿਆ, ਆਂਦਾ ਤੂੰ ਪਾਣੀ ਵੱਢ ਲਾ, ਕੁਛ ਨਹੀਂ ਹੁੰਦਾ। ਉਹਨੇ ਜਾ ਕੇ ਤੈਨੂੰ ਦੱਸਤਾ।
ਉਹ ਤੇ ਗੁਰੂਆ ਮੈਨੂੰ ਦੱਸਣ ਆਇਆ ਵੀ ਦੇਸ਼ਦੀਪ ਨੇ ਫੇਰ ਤੇਰਾ ਪਾਣੀ ਵੱਢ ਲਿਆ।
ਆਹ ਤੇ ਮੈਨੂੰ ਵੀ ਉਹਨੇ ਕਿਹਾ ਵੀ ਪਾਣੀ ਵੱਢ ਲਾ।
ਅੱਛਾ।
ਇਹਦਾ ਮਤਲਬ ਸਾਰਾ ਪਵਾੜੇ ਦਾ ਰੋਹ ਈ।
ਉਹੋ ਹੀ ਆ ਤੇ।
ਉਹਦੀ ਟਿੰਡ ਜਿਹੜਾ ਕੰਨ ਆ ਉਹ ਕੱਢੀਏ।
ਕੋਈ ਨਾ, ਕਰਦੇ ਆ ਕੱਖ।
ਚੱਲ ਆ ਜਾ। ਆਪਾਂ ਨੂੰ ਲੜਾਉਣ ਵਾਲਾ ਈ ਉਹ ਗੁਰੂਆ, ਆਪਾਂ ਐਵੇਂ ਲੜ ਪਏ ਉਦਣ।
ਤੇ ਕੰਮ ਕਰ। ਆਪਾਂ ਮਿਲਦੇ ਸ਼ਾਮੀਂ, ਮੈਂ ਮਾੜਾ ਜਿਹਾ ਵੱਟਾ ਵੁੱਟਾ ਲਿੰਬ ਲਾਂ, ਬੰਦਾ ਨਹੀਂ ਗੁਰੂਆ ਆਇਆ ਆਪਣਾ।
ਚੱਲ ਠੀਕ ਆ, ਕੋਈ ਨਹੀਂ।
ਚੱਲ ਚੰਗਾ ਫੇਰ। ਸੱਦ ਲਾ ਸ਼ਾਮੀਂ ਉਹਨੂੰ।
ਸੱਦਦੇ ਉਹਨੂੰ, ਕੋਈ ਬਹਾਨਾ ਲਾਉਂਦੇ ਫੇਰ।
ਲਾ ਉਹਨੂੰ ਬਹਾਨਾ ਕੋਈ, ਉਹਨੂੰ ਕਹਿ ਆ ਤੇ।
ਚੱਲ ਠੀਕ ਆ।
ਚੰਗਾ।
ਚਲੋ ਮਿਲਦੇ ਕੋਈ ਏਦਾਂ ਹੀ ਕਿਤੇ ਮਿਲ ਹੀ ਜਾਵੇ ਕਿਤੇ।
ਆਹੋ, ਚੱਲ ਠੀਕ ਏ।
ਕੁੱਤੇ ਖੱਸੀ ਤੇ ਕਰਦਾ ਰਹਿੰਦਾ ਸਾਰੀ ਦਿਹਾੜੀ।
ਚੰਗਾ।
ਯਾਰ, ਕਿਹੜੀ ਸਕੀਮ ਲਾ ਕੇ ਇਹਨੂੰ ਸੱਦਾਂ? ਉਹਨੂੰ ਕਹਿਣਾ ਸ਼ਹਿਰ ਚੱਲੀਏ। ਖਲੋ ਜਾ, ਮੈਂ ਲਾਉਣਾ ਫੋਨ ਮੈਂ ਵੀ ਸ਼ਹਿਰ ਚੱਲੀਏ।
ਹਾਂ ਭੋਲੂ, ਕੀ ਹਾਲ ਆ?
ਵਧੀਆ ਜੀ ਵਧੀਆ।
ਹੋਰ ਕੀ ਕਰਨ ਆ?
ਕੁਛ ਨਹੀਂ ਕਰਨਾ ਕੀ, ਵਿਹਲੇ, ਤੈਨੂੰ ਯਾਦ ਕਰਨ ਡਿਆ।
ਕਿਉਂ, ਅੱਜ ਮੇਰੀ ਯਾਦ ਕਿੱਦਾਂ ਆ ਗਈ?
ਵਿਹਲਾ ਹੀ ਆ?
ਹਾਂ, ਵਿਹਲਾ ਹੀ ਆ।
ਉਹ ਸ਼ਹਿਰ ਨੂੰ ਚੱਲੀਏ ਮਾੜਾ ਜਿਹਾ।
ਕੀ ਕਰਨਾ ਈ?
ਉਹ ਆ ਤੈਨੂੰ ਖਵਾ ਪਿਆ ਕੇ ਲਿਆਵਾਂ, ਤੁਸੀਂ ਤਾਂ ਅੰਦਰ ਬੈਠੇ ਮਰ ਜਾਣਾ ਤੁਸੀਂ।
ਚੱਲ ਆਉਣਾ ਫਿਰ ਮੈਂ। ਖਵਾਏਂਗਾ ਕੀ, ਇਹ ਦੱਸ ਪਹਿਲਾਂ।
ਚੱਲ ਜੋ ਤੇਰਾ ਜੀ ਕਰੂ ਖਵਾ ਦਾਂਗੇ।
ਚੱਲ ਆਉਣਾ ਮੈਂ।
ਚੱਲ ਠੀਕ ਆ, ਮੈਂ ਆਉਣਾ ਤੈਨੂੰ ਲੈਣ।
ਚੱਲ ਆ ਜਾ ਲੈਣ, ਘਰੇ ਆ ਜਾ।
ਆ ਗਿਆ, ਆ ਗਿਆ।
ਸਾਲਾ ਇੰਨੇ ਚਿਰ ਦਾ ਘਰੇ ਬਾਹਰ ਖਲੋਤਾ, ਮੈਨੂੰ ਬਾਹਰ ਖਲਾਰਿਆ, ਆਇਆ ਨਹੀਂ। ਮੈਂ ਫੋਨ ਲਾ ਕੇ ਪੁੱਛਦਾ। ਓ ਹੈਲੋ ਭੋਲੂ, ਆਇਆ ਨਹੀਂ ਆ?
ਜਾਨ ਯਾਰ, ਮੇਰਾ ਮੋਟਰਸਾਈਕਲ ਨਹੀਂ ਸਟਾਰਟ ਹੋਣ ਡਿਆ।
ਤੇ ਹੁਣ ਕੀ ਕਰੀਏ?
ਏਦਾਂ ਕਰ ਵੀ ਤੇਰਾ ਮੋਟਰਸਾਈਕਲ ਘਰੇ ਹੀ?
ਘਰੇ ਹੀ ਆ।
ਏਦਾਂ ਕਰ ਵੀ ਮੈਨੂੰ ਲੈਣ ਆ ਜਾ, ਮੈਂ ਘਰੇ ਬੈਠਾ ਹੀ ਬਾਹਰ।
ਚੱਲ ਮੈਂ ਆ ਗਿਆ, ਹੁਣੇ ਆ ਗਿਆ।
ਆ ਜਾ, ਆ ਜਾ ਮਿੰਟੋ ਮਿੰਟ।
ਚਲੋ ਯਾਰ, ਆਪਣਾ ਮੋਟਰਸਾਈਕਲ ਖੜਨਾ ਪੈਣਾ। ਚਲ ਖੜਦੇ ਆਂ।
ਗੁਰੂਆ, ਕਿੰਨਾ ਟਾਈਮ ਹੋ ਗਿਆ, ਹੈਪੀ ਆਇਆ ਨਹੀਂ ਆ।
ਆ ਜਾਂਦਾ ਕੋਈ ਨਹੀਂ, ਰਗੜਨਾ ਚੰਗਾ ਹੀ ਫੜ ਕੇ ਧੂਆਂ ਮੈਂ।
ਨਹੀਂ ਗੁਰੂਆ, ਯਾਰ ਆ ਆਪਣਾ, ਐਦਾਂ ਨਹੀਂ ਕਰਨਾ।
ਯਾਰ ਆ, ਤਾਂ ਹੀ ਗੱਦਾਰੀ ਕੀਤੀ ਆ।
ਸਮਝਾਵਾਂਗੇ ਉਹਨੂੰ, ਸਮਝ ਜਾਣਾ ਉਹਨੇ। ਆ ਲੈਣ ਦੇ, ਤੂੰ ਠੰਡਾ ਰਹਿ।
ਠੰਡਾ ਰਹਿੰਦਾ ਤੇ ਫਿਰ ਇੰਨਾ ਕੁਝ ਹੋਣਾ ਹੀ ਨਹੀਂ।
ਓ ਭਰਾ, ਗਲਤੀ ਹੋ ਗਈ ਮੇਰੇ ਤੋਂ, ਮੰਨ ਲਿਆ ਵਾ। ਤੂੰ ਕੋਈ ਨਾ, ਠੰਡਾ ਰਹਿ, ਕੋਈ ਨਹੀਂ ਹੁੰਦਾ, ਆ ਲੈਣ ਦੇ ਉਹਨੂੰ।
ਚੱਲ ਠੀਕ ਆ, ਪਿਆਰ ਨਾਲ ਕਰ ਲਾਂਗੇ ਗੱਲ ਫਿਰ, ਹੋਰ ਕੀ ਆ।
ਆਹੋ।
ਆਇਆ ਨਹੀਂ ਅਜੇ ਤੱਕ।
ਲੱਗਦਾ ਹੋ ਗਈ ਸੁਲਾਹ ਤੁਹਾਡੀ, ਹੈਂ?
ਹੋਣੀ ਸੀ ਸੁਲਾਹ, ਲੜਾਈ ਤੇ ਗੱਦਾਰ ਬੰਦਿਆਂ ਕਰਾਈ ਸੀ। ਬਹਿ ਜਾ, ਵੈਸੇ ਤੇਰੀ ਔਕਾਤ ਨਹੀਂ ਹੈਗੀ ਇੱਥੇ ਬਹਿਣ ਦੀ।
ਵੈਸੇ ਹੈਪੀ, ਤੂੰ ਚੰਗਾ ਨਹੀਂ ਕੀਤਾ।
ਕੀ ਕੀਤਾ ਮੈਂ?
ਤੇਰੀਆਂ ਸਾਰੀਆਂ ਕਰਤੂਤਾਂ ਸਾਡੇ ਸਾਹਮਣੇ ਆ ਗਈਆਂ।
ਕੀਤਾ ਕੀ ਆ?
ਕੀਤਾ ਕੀ, ਜੋ ਤੂੰ ਕੀਤਾ ਤੈਨੂੰ ਪਤਾ ਵਾ। ਸਮਝ ਗਿਆ? ਐਡਾ ਨਿਆਣਾ ਨਾ ਬਣ ਤੂੰ। ਥੋੜ੍ਹੀ ਬਹੁਤੀ ਜਿਹੜਾ ਗੁਰੂਆ ਤੇਰੀ ਤੇ ਉਹ ਗੱਲ ਆ, ਘਰ ਦੀ ਰੋਟੀ ਕੁੱਤੇ ਨੂੰ ਪਚੀ ਨਹੀਂ।
ਬਸ ਇਸ ਕੰਮ ਲਈ ਬੁਲਾਇਆ ਸੀ?
ਹੋਰ ਤੈਨੂੰ ਮਾਮਾ ਕਿਹੜੇ ਕੰਮ ਨੂੰ ਬੁਲਾਉਣਾ ਸੀ? ਤੂੰ ਗੱਦਾਰੀ ਕੀਤੀ ਸਾਡੇ ਨਾਲ। ਸਾਨੂੰ ਲੜਾਇਆ ਦੋਵਾਂ ਯਾਰਾਂ ਨੂੰ। ਭਰਾਵਾਂ ਵਰਗੇ ਯਾਰ ਸੀ, ਤੂੰ ਲੜਾਇਆ ਜਿਨ੍ਹਾਂ ਨੂੰ।
ਚੰਗੇ ਭਰਾ ਜੇ।
ਚੱਲ ਜਾ ਇੱਥੋਂ, ਬੰਦਿਆਂ ਵਾਂਗੂ ਦੱਸਦਾ।
ਉਹ ਗੁਰੂਆ, ਏਦਾਂ ਪਹਿਲਾਂ ਹੀ ਬੰਦੇ ਨੂੰ ਪਰਖ ਲੈਣੇ ਚਾਹੀਦੇ ਯਾਰ ਸਾਰੇ।
ਉਹ ਮੈਨੂੰ ਕੀ ਪਤਾ ਏਦਾਂ ਦਾ ਨਿਕਲੂ ਇਹ ਝੂਠ ਜੀ।
ਉਹ ਗੁਰੂਆ, ਇਹੋ ਹੀ ਨਾ, ਮਾੜਾ ਟਾਈਮ ਜਦੋਂ ਬੰਦੇ ਤੇ ਆਉਂਦਾ ਨਾ, ਬੜਾ ਕੁਛ ਸਿਖਾ ਕੇ ਚੱਲ ਜਾਂਦਾ ਵਾ।
ਇਹ ਤੇਰੇ ਗੱਲਾਂ ਵੀ ਮਾੜਾ ਹੀ ਟਾਈਮ ਸਮਝ ਲਾ ਤੂੰ।
ਆਹੋ, ਚੱਲ ਫਿਰ ਆਏ ਸ਼ਹਿਰ ਚੱਲੀਏ।
ਚੱਲਦੇ ਆ ਸ਼ਹਿਰ।
ਖਾ ਪੀ ਆਈਏ ਕੁਝ।
ਕੀ ਖਵਾਏਂਗਾ?
ਪੀਜ਼ਾ ਖਾਂਦੇ ਆ, ਆ ਜਾ।
ਚੱਲ।
ਕਰੀਏ ਪਾਰਟੀ, ਚੱਲ ਆ ਚੱਲੀਏ ਫਿਰ।
ਕੱਢ ਮੋਟਰਸਾਈਕਲ।
ਚੱਲ ਆ।
ਮੈਂ ਸੌਣ ਲਾ ਘੜੀ।
ਆ ਜਾ, ਆ ਜਾ, ਜਾਣਾ ਈ ਤੇ।